ਬਹੁਤ ਮਾੜੀ ਘਟਨਾ, ਗਰੀਬ ਆਦਮੀ ਦੀ ਗਰੀਬ ਮਾਰ ਹੋਈ ਆ ਤੇ ਅੱਜ ਪਤਾ ਨਹੀਂ ਕਿਸ ਕਾਰਨ ਕਰਕੇ ਤਾਰ ਟੁੱਟੀ ਆ ਤੇ ਇਹ ਡੰਗਰ ਲਈ ਜਾਂਦੇ ਸੀ ਗਰੀਬ ਆਦਮੀ ਤੇ ਉਹ ਦੋ ਡੰਗਰ ਲਪੇਟ ਚ ਆ ਗਏ ਤਾਰ ਬਿਜਲੀ ਦੀ।
ਇਹ ਜੀ ਇੱਧਰ ਡੰਗਰ ਸਾਡੇ ਚਰਨ ਆਉਂਦੇ ਸੀ ਰੋਜ਼ ਅੱਗੇ ਵੀ, ਅੱਜ ਚਰ ਕੇ ਵਾਪਸ ਜਾ ਰਹੇ ਸੀ ਨਹਿਰ ਕੰਨੀ, ਤਾਂ ਇੱਧਰ ਤਾਰ ਟੁੱਟ ਕੇ ਡਿੱਗੀ ਹੋਈ ਸੀ, ਤਾਰ ਨਾਲ ਡੰਗਰ ਇੱਧਰ ਲੱਗੇ, ਡੰਗਰ ਦੋ ਮਰ ਗਏ ਸਾਡੇ।
ਅੱਜ ਤਾਂ ਇਹ ਪਸ਼ੂ ਦਾ ਨੁਕਸਾਨ ਹੋਇਆ, ਦੇਸੀ ਸ਼ਰਾਬ ਦਾ ਠੇਕਾ ਵੀ ਹੈ, ਕਈ ਗੱਡੀਆਂ ਵੀ ਰੁਕਦੀਆਂ ਨਹੀਂ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ।
ਡੰਗਰ ਚਾਰ ਕੇ ਇਧਰੋਂ ਘਰ ਨੂੰ ਜਾ ਰਹੇ ਸੀ, ਰਸਤੇ 'ਚ ਬਿਜਲੀ ਤਾਰ ਟੁੱਟੀ ਸੀਗੀ, ਤਕਰੀਬਨ ਕਰੰਟ ਲੱਗ ਕੇ ਦੋ ਮੱਝਾਂ ਮਰ ਗਈਆਂ ਇਹਨਾਂ ਦੇ ਵਿਚਾਰੇ ਤੇ।
ਬਹੁਤ ਮਾੜੀ ਘਟਨਾ, ਗਰੀਬ ਆਦਮੀ ਦੀ ਗਰੀਬ ਮਾਰ ਹੋਈ ਆ। ਇਹ ਤਾਰਾਂ ਨੇ ਜਿਹੜੀਆਂ ਕਾਫੀ ਚਿਰ ਤੋਂ ਢਿੱਲੀਆਂ ਚੱਲੀਆਂ ਆਉਂਦੀਆਂ ਸੀਗੀਆਂ ਤੇ ਬਿਜਲੀ ਵਾਲਿਆਂ ਨੂੰ ਕਿਹਾ ਵੀ ਗਿਆ ਵਾਰ-ਵਾਰ ਵੀ ਇਹ ਤਾਰਾਂ ਨੂੰ ਠੀਕ ਕਰਿਆ ਜਾਵੇ ਤੇ ਅੱਜ ਪਤਾ ਨਹੀਂ ਕਿਸ ਕਾਰਨ ਕਰਕੇ ਤਾਰ ਟੁੱਟੀ ਆ ਤੇ ਇਹ ਡੰਗਰ ਲਈ ਜਾਂਦੇ ਸੀ ਗਰੀਬ ਆਦਮੀ ਤੇ ਉਹ ਦੋ ਡੰਗਰ ਲਪੇਟ ਚ ਆ ਗਏ ਤਾਰ ਬਿਜਲੀ ਦੀ।
ਕੰਪਲੇਂਟ ਵੀ ਲਿਖਾਈ ਹੋਈ ਸੀ ਪਰ ਠੀਕ ਕਰਨੀ ਹੈ।
ਹਾਂਜੀ ਹਾਂਜੀ ਬਿਲਕੁਲ, ਉਹਨਾਂ ਨੂੰ ਕਿਹਾ ਗਿਆ ਵਾਰ-ਵਾਰ, ਜੇਈ ਨੂੰ ਵੀ ਕਿਹਾ ਗਿਆ ਵੀ ਇਹ ਤਾਰਾਂ ਖਰਾਬ ਚੱਲਦੀਆਂ ਨੇ ਕਾਫੀ ਸਮੇਂ ਤੋਂ, ਵੀ ਠੀਕ ਕੀਤੀਆਂ ਜਾਣ। ਚਲੋ ਉਹਨਾਂ ਕੋਲ ਰੁਝੇਵੇਂ ਹੋਣਗੇ, ਸਾਨੂੰ ਇਹਦੇ ਬਾਰੇ ਪਤਾ ਨਹੀਂ ਵੀ ਕੀ ਕਾਰਨ ਹੋਇਆ ਤੇ ਵੀ ਇਹ ਪਸ਼ੂਆਂ ਦਾ ਅੱਜ ਨੁਕਸਾਨ ਹੋਇਆ। ਇਹਨਾਂ ਨੂੰ ਮੁਆਵਜ਼ਾ ਸਰਕਾਰ ਕੰਨੀਓਂ ਮਿਲਣਾ ਚਾਹੀਦਾ। ਸਾਡੀ ਬਹੁਤ ਜ਼ਿਆਦਾ ਬੇਨਤੀ ਹੈ ਸਰਕਾਰ ਨੂੰ ਵੀ ਗਰੀਬ ਆਦਮੀ ਨੂੰ ਕੁਛ ਨਾ ਕੁਛ ਇਹਨਾਂ ਦੀ ਮਾਲੀ ਮਦਦ ਹੋਣੀ ਚਾਹੀਦੀ ਆ।
ਕਿਆ ਨਾਮ ਹੈ?
ਨੌ ਜੀ ਬਸ਼ੀਰ ਮੁਹੰਮਦ ਹੈ।
ਕੀ ਘਟਨਾ ਵਾਪਰੀ ਆ?
ਇਹ ਜੀ ਇੱਧਰ ਡੰਗਰ ਸਾਡੇ ਚਰਨ ਆਉਂਦੇ ਸੀ ਰੋਜ਼ ਅੱਗੇ ਵੀ, ਅੱਜ ਚਰ ਕੇ ਵਾਪਸ ਜਾ ਰਹੇ ਸੀ ਨਹਿਰ ਕੰਨੀ ਪਿੰਡ ਘਰ ਨੂੰ, ਤਾਂ ਇੱਧਰ ਤਾਰ ਟੁੱਟ ਕੇ ਡਿੱਗੀ ਹੋਈ ਸੀ, ਤਾਰ ਨਾਲ ਡੰਗਰ ਇੱਧਰ ਲੱਗੇ, ਡੰਗਰ ਦੋ ਮਰ ਗਏ ਸਾਡੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਨੁਕਸਾਨ ਜੀ ਇਸ ਟਾਈਮ ਸਾਡਾ ਪੌਣਾ ਦੋ ਲੱਖ ਦਾ ਨੁਕਸਾਨ ਹੈ ਜੀ।
ਮੰਗ ਕੀ ਕਰਦੇ ਹੋ ਸਰਕਾਰ?
ਮੰਗ ਜੀ ਸ- ਬਸ ਸਾਨੂੰ ਸਰਕਾਰ ਵੱਲੋਂ ਮ- ਸਾਨੂੰ ਦਿੱਤਾ ਜਾਵੇ ਇਹਨਾਂ ਦਾ ਜਿਹੜਾ ਹੈਗਾ, ਬਾਕੀ ਸਾਡਾ ਨੁਕਸਾਨ ਜੀ ਤਾਂ ਬਸ।
ਸਾਬਕਾ ਸਰਪੰਚ ਪ੍ਰਗਟ ਸਿੰਘ, ਪਿੰਡ ਕਹੇਰੂ ਜੀ।
ਜੋ ਅੱਜ ਘਟਨਾ ਵਾਪਰੀ ਹੈ, ਕੀ ਕਹੋਗੇ ਇਹਦੇ ਬਾਰੇ?
ਇਹ ਗੁੱਜਰਾਂ ਦੇ ਡੰਗਰ ਸੀ, ਗਰੀਬ ਪਰਿਵਾਰਾਂ ਦੇ, ਸਾਡੇ ਪਿੰਡ ਰਹਿ ਰਹੇ ਨੇ ਤੇ ਇਹ ਡੰਗਰ ਚਾਰ ਕੇ ਇਧਰੋਂ ਘਰ ਨੂੰ ਜਾ ਰਹੇ ਸੀ, ਰਸਤੇ 'ਚ ਬਿਜਲੀ ਤਾਰ ਟੁੱਟੀ ਸੀਗੀ। ਤਕਰੀਬਨ ਤਿੰਨ ਕੁ ਵਜੇ ਕੰਪਲੇਂਟ ਵੀ ਦਿੱਤੀ ਸੀਗੀ, ਪਰ ਇਹ ਚਾਰ ਕੁ ਵਜੇ ਜਾ ਰਹੇ ਸੀਗੇ, ਉਦੋਂ ਕਰੰਟ ਲੱਗ ਕੇ ਦੋ ਮੱਝਾਂ ਮਰ ਗਈਆਂ ਇਹਨਾਂ ਦੇ ਵਿਚਾਰੇ ਤੇ। ਗਰੀਬ ਪਰਿਵਾਰ ਨੇ ਤੇ ਇਹਨਾਂ ਨੂੰ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਵਿਚਾਰਿਆਂ ਨੂੰ।
ਗਲਤੀ ਕਿਹਦੀ ਮੰਨਦੇ ਤੁਸੀਂ? ਦੇਖਿਆ ਵੀ ਜੇ ਤਾਰ ਟੁੱਟੀ ਵੀ ਆ ਤਾਂ ਠੀਕ ਕਰਨ ਦੀ ਗੱਲ।
ਗਲਤੀ ਤਾਂ ਬਿਜਲੀ ਮਹਿਕਮੇ ਦੀ ਹੈ ਜੀ, ਠੀਕ ਆ। ਇਹ ਕਈ ਵਾਰ ਅਸੀਂ ਪਹਿਲਾਂ ਵੀ ਉਹਨਾਂ ਦੇ ਧਿਆਨ 'ਚ ਲਿਆਂਦਾ ਤੇ ਤਾਰਾਂ ਬਹੁਤ ਢਿੱਲੀਆਂ ਸੀਗੀਆਂ ਇਹ ਤੇ ਟੁੱਟਦੀਆਂ ਰਹਿੰਦੇ ਸੀ, ਇਹ ਜੋੜ ਜਾੜ ਜਿਹਾ ਲਾ ਕੇ ਫੇਰ ਵੀ ਚਲਾ ਤਾਰ ਚਲਾ ਦਿੰਦੇ ਸੀਗੇ।
ਜੋ ਅੱਜ ਘਟਨਾ ਵਾਪਰੀ ਹੈ।
ਦੇਖੋ ਜੀ, ਇਹ ਗੁੱਜਰ ਭਾਈਚਾਰਾ ਹੈਗਾ, ਇਹਨਾਂ ਦਾ ਡੰਗਰ ਪਸ਼ੂਆਂ ਦਾ ਕਾਰੋਬਾਰ ਹੈ ਤੇ ਅਸੀਂ ਤਾਂ ਸਿਰਫ ਇਹੀ ਕਹਿਣਾ ਕਿ ਜੀ ਅੱਜ ਤਾਂ ਇਹ ਪਸ਼ੂ ਦਾ ਨੁਕਸਾਨ ਹੋਇਆ, ਹਾਲਾਂਕਿ ਸਾਹਮਣੇ ਦੇਖੋ ਕੋਈ ਆਉਂਦਾ ਹੈਗਾ ਐਮਰਜੈਂਸੀ, ਹਾਲਾਂਕਿ ਲਵੇ ਦੇਖ ਸਕਦੇ ਹੋ ਤੁਸੀਂ ਦੇਸੀ ਸ਼ਰਾਬ ਦਾ ਠੇਕਾ ਵੀ ਹੈ, ਕਈ ਗੱਡੀਆਂ ਵੀ ਰੁਕਦੀਆਂ ਨਹੀਂ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈਗਾ। ਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਜੋ ਕਿ ਮਹਿਕਮੇ ਵੱਲੋਂ ਮਾੜੀ ਮੋਟੀ ਇਹਨਾਂ ਨੂੰ ਹੈਲਪ ਹੋਣੀ ਚਾਹੀਦੀ ਹੈ, ਸਰਕਾਰ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ, ਠੀਕ ਹੈ। ਗੁੱਜਰ ਭਾਈਚਾਰੇ ਦਾ ਨੁਕਸਾਨ ਹੋਇਆ, ਅਸੀਂ ਵੀ ਡੰਗਰ ਪਸ਼ੂਆਂ ਵਾਲੇ ਹਾਂ ਜੀ, ਅਸੀਂ ਵੀ ਲੈ ਕੇ ਲੰਘਦੇ, ਕੱਲ੍ਹ ਨੂੰ ਸਾਡਾ ਵੀ ਨੁਕਸਾਨ ਹੋਊਗਾ, ਠੀਕ ਹੈ। ਪਸ਼ੂ ਦਾ ਮੁਆਵਜ਼ਾ ਭਰਿਆ ਜਾ ਸਕਦਾ ਜੀ, ਕੱਲ੍ਹ ਨੂੰ ਇਨਸਾਨੀ ਜਾਨੀ ਨੁਕਸਾਨ ਹੋ ਗਿਆ ਤਾਂ ਉਹਨੂੰ ਕੌਣ ਭਰੂਗਾ? ਇਹ ਲਾਪਰਵਾਹੀਆਂ ਨੇ ਜੀ, ਦੇਖੋ ਇਹਨਾਂ ਤੇ ਸੁਧਾਰ ਕਰਨ ਮਹਿਕਮੇ ਵਾਲੇ, ਆਹੀ ਬੇਨਤੀ ਹੈ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ, ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੋਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਅਦ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।